ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਗੱਲ ਕਰਾਂਗੇ ਜੀ ਬਾਸਮਤੀ ਦੀ ਪਨੀਰੀ ਜਾਂ ਕੋਈ ਹੋਰ ਵੀ ਪਨੀਰੀ ਹੈ ਜਿਹੜੀਆਂ ਪਛੇਤੀਆਂ ਨੇ। ਬਹੁਤ ਭਰਾਵਾਂ ਦੇ ਮੈਸੇਜ ਆਉਂਦੇ ਨੇ ਵੀ ਪਨੀਰੀ ਜੀ ਹੋ ਗਈ ਪਰ ਵਿੱਚੋਂ ਮੱਚ ਗਈ ਜਾਂ ਮੱਚ ਰਹੀ ਹੈ, ਉੱਤੋਂ ਸੁੱਕ ਰਹੀ ਹੈ। ਤਾਂ ਵੀਰ ਮੇਰੇ, ਗਰਮੀ ਬਹੁਤ ਆ, ਇਹਦਾ ਹੋਰ ਕੋਈ ਕਾਰਨ ਨਹੀਂ। ਸਾਡਾ ਮਾਨਸਾ ਏਰੀਆ, ਪਾਣੀ ਸਾਡੇ ਮਾੜਾ ਅਤੇ ਨਹਿਰ ਵਾਲਾ ਪਾਣੀ 'ਤੇ ਅਸੀਂ ਡਿਪੈਂਡ ਸੀ, ਪਰ ਫਿਰ ਵੀ ਪਨੀਰੀ ਦੀ ਕੰਡੀਸ਼ਨ ਚੈੱਕ ਕਰ ਲਓ। ਇਹਦੇ 'ਤੇ ਮਿਹਨਤ ਬਹੁਤ ਕੀਤੀ ਆ, ਰੋਜ਼ ਸ਼ਾਮ ਨੂੰ ਇਹਦੇ 'ਤੇ ਪਾਣੀ ਛਿੜਕਦੇ ਆ ਜੀ, ਠੀਕ ਹੈ। NPK ਦੀ ਸਪਰੇਅ ਕੀਤੀ ਆ 19-19 ਦੀ ਤੀਜੇ ਦਿਨ, ਠੀਕ ਹੈ। ਇੱਦਾਂ ਪਾਣੀ ਛਿੜਕਦੇ ਆ ਬਾਲਟੀਆਂ ਨਾਲ ਜਦੋਂ ਭਰਦੇ ਆ, ਕਿਉਂਕਿ ਸਾਡੀ ਪਾਈਪਲਾਈਨ ਆ ਜਿਹੜੀ ਉਹ ਪੈ ਰਹੀ ਆ ਅਤੇ ਉਹਦੇ ਕਰਕੇ ਨਹਿਰ ਦਾ ਪਾਣੀ ਨਹੀਂ ਪੈਂਦਾ, ਸਿਰਫ ਮੋਟਰ ਦਾ 2 ਨੰਬਰ ਦਾ ਪਾਣੀ ਹੈ। 28 ਪੀ 67 ਅਤੇ 17-18 ਦੀ ਪਨੀਰੀ ਹੈ ਜੀ। ਉੱਤੋਂ ਛਿੜਕਦੇ ਹਾਂ, ਯੂਰੀਆ ਦੀ ਮਾਤਰਾ ਬਹੁਤ ਘੱਟ ਰੱਖੀ ਹੈ। ਜਿਵੇਂ ਪਹਿਲਾਂ ਥੈਲੇ ਥੈਲੇ ਭਰ ਕੇ ਪਾਉਂਦੇ ਸੀ, ਉਵੇਂ ਨਹੀਂ ਪਾਉਂਦੇ ਹੁਣ। 3 ਕਿਲੋ ਕਨਾਲ ਦੇ ਹਿਸਾਬ ਦੇ ਨਾਲ ਚੌਥੇ ਦਿਨ ਪਾਉਣੇ ਆ ਜੀ ਯੂਰੀਆ। ਅਤੇ ਹੋਰ ਇਹਦੇ 'ਤੇ ਅਟਰਮ ਪਟਰਮ, ਗਬਰੈਲਿਕ ਐਸਿਡ ਜਾਂ ਹੋਰ ਸਾਰਾ ਕੁਛ, ਉਹ ਕੁਛ ਵੀ ਨਹੀਂ ਕੀਤਾ ਜੀ। ਸਿਰਫ NPK 19-19 ਦੀ ਸਪਰੇਅ ਕਰੀ ਹੈ। ਜੇ ਤੁਸੀਂ 24-24 ਦੀ ਕਰੋਗੇ ਤਾਂ ਸਭ ਤੋਂ ਬੈਸਟ ਆ, ਪਰ ਮੈਂ 19-19 ਦੀ ਕਰੀ ਹੈ ਜਾਂ ਦੋ ਸਪਰੇਹਾਂ ਚਲੇਟਡ ਲੋਹਾ ਅਤੇ ਚਲੇਟਡ ਜ਼ਿੰਕ ਦੀਆਂ ਕਰੀਆਂ ਅੱਡੋ ਅੱਡ, ਠੀਕ ਹੈ ਜੀ। ਇੱਕ ਸਪਰੇਅ ਮੋਨੋ ਦੀ ਕਰੀ ਹੈ ਬਸ, ਹੋਰ ਇਹਦੇ 'ਤੇ ਕੁਛ ਨਹੀਂ ਕਰਿਆ। ਜਿਹੜੀ 28 ਪੀ 67 ਦੀ ਆ, 17-18 ਤੇ ਮੋਨੋ ਵੀ ਨਹੀਂ ਹਜੇ ਕਰੀ, ਜਦੋਂ ਲਾਵਾਂਗੇ ਉਦੋਂ ਪਹਿਲਾਂ ਸਪਰੇਅ ਕਰਾਂਗੇ। ਬਾਕੀ ਕਿਹੜੀ ਵੈਰਾਈਟੀ ਤੁਸੀਂ ਲਾਉਣੀ ਆ, ਮੈਨੂੰ ਕਮੈਂਟ ਜ਼ਰੂਰ ਕਰਿਓ। ਬਾਸਮਤੀ ਦਾ ਕਿੰਨਾ ਰਕਬਾ ਲਾ ਰਹੇ ਹੋ, ਉਹ ਵੀ ਕਮੈਂਟ ਜ਼ਰੂਰ ਕਰਿਓ। ਬਾਸਮਤੀ ਵੀਰੇ, ਜੇ ਤੁਸੀਂ 10 ਕਿੱਲੇ ਲਾਉਣੇ ਹੋ ਤਾਂ 2-2.5 ਕਿੱਲੇ ਬਾਸਮਤੀ ਜ਼ਰੂਰ ਲਾਓ, ਕਿਉਂਕਿ ਕਿਸਮਤ ਹੈ, ਅਜਮਾਉਣੀ ਜ਼ਰੂਰੀ ਹੈ ਹਰੇਕ ਨੂੰ ਕਿਸਾਨਾਂ ਦੇ। ਅਤੇ ਪਨੀਰੀਆਂ ਬਾਈ ਸਾਡੇ ਏਰੀਏ ਦੇ ਵਿੱਚ ਬਹੁਤ ਸੁੱਕੀਆਂ ਨੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਢੋਲੀ ਸ਼ਾਮ ਨੂੰ ਮੋਢੇ 'ਤੇ ਹੀ ਰਹਿੰਦੀ ਹੈ ਜੀ। Thank you so much ਜੀ।